ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਪ੍ਰਧਾਨ ਗੁਰਮੀਤ ਸਿੰਘ ਰਾਮਗੜ੍ਹ ਨੇ ਅਸਤੀਫਾ ਦੇ ਦਿੱਤਾ ਹੈ ਤੇ ਜਿਸ ਤੋਂ ਬਾਅਦ ਆਪਣੀ ਹੀ ਪਾਰਟੀ ਦੇ ਖਿਲਾਫ ਸਵਾਲ ਚੱਕੇ ਜਾ ਰਹੇ ਨੇ। ਤੇ ਅਸਤੀਫਾ ਦੇਣ ਤੋਂ ਬਾਅਦ ਹੁਣ ਉਹਨਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਹੈ ਕਿ ਆਪ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਸੀ ਤਾਂ ਉਦੋਂ ਬਹੁਤ ਵੱਡੇ ਵਾਅਦੇ ਕੀਤੇ ਗਏ ਸੀ ਤੇ ਬਦਲਾਅ ਦੇ ਨਾਂ ਤੇ ਜਿਹੜਾ ਕਿ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ, ਪਰੰਤੂ ਅੱਜ ਜੋ ਲੈਂਡ ਪੂਲਿੰਗ ਸਕੀਮ ਜਿਹੜੀ ਕਿ ਸਰਕਾਰ ਦੇ ਵੱਲੋਂ ਲਿਆਂਦੀ ਜਾ ਰਹੀ ਹੈ, ਉਸ ਨੂੰ ਲੈ ਕੇ ਕਿਸਾਨ ਵਿਰੋਧ ਕਰ ਰਹੇ ਨੇ। ਤੇ ਹੁਣ ਉੱਥੇ ਹੀ ਗੁਰਮੀਤ ਸਿੰਘ ਰਾਮਗੜ੍ਹ ਜਿਹੜੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੇ ਕਿ ਗਰਜਦੇ ਹੋਏ ਸਾਹਮਣੇ ਆ ਰਹੇ ਨੇ ਤੇ ਉੱਥੇ ਹੀ ਜਿਹੜੇ ਕਿ ਸਰਕਾਰ ਦੇ ਉੱਤੇ ਹੀ ਤਿੱਖੇ ਸਵਾਲ ਤੱਕ ਕੀਤੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ।
ਮੈਂ ਜੀ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਕਿਸਾਨ ਵਿੰਗ ਦਾ ਜਨਰਲ ਸਕੱਤਰ ਹਾਂ ਤੇ ਮੈਂ ਇਸੇ ਰੋਸ ਪਾਲਿਸੀ ਦੇ ਵਿਰੋਧ ਵਿੱਚ ਰੋਸ ਵਜੋਂ ਜਿਹੜਾ ਮੈਂ ਆਪਣਾ ਅਸਤੀਫਾ ਜਿਹੜਾ ਇਹ ਦੇ ਰਿਹਾ, ਕਿਉਂਕਿ ਇਹ ਜਿਹੜੀ ਪਾਲਿਸੀ ਹੈ ਇਹ ਕਿਸਾਨ ਮਾਰੂ ਹੈ। ਇਹਦੇ ਨਾਲ ਕਿਸਾਨ ਨਾਲ ਸਰਾਸਰ ਧੱਕਾ ਹੋ ਰਿਹਾ। ਜਿਹੜੀ ਬਦਲਾਅ ਦੇ ਨਾਂ ਤੇ ਅਸੀਂ ਸਰਕਾਰ ਲੈ ਕੇ ਆਏ ਸੀਗੇ, ਲੋਕਾਂ ਨੇ ਗਰਾਊਂਡ ਲੈਵਲ ਤੇ ਪਾਲਿਸੀਆਂ ਪਾਰਟੀ ਦੀਆਂ ਘਰ ਘਰ ਪਹੁੰਚਾ ਕੇ ਵੀ ਤੁਹਾਡੀ ਤਰੱਕੀ ਦੀਆਂ ਗੱਲਾਂ ਕਰਾਂਗੇ, ਪੰਜਾਬ ਨੂੰ ਆਪਾਂ ਅੱਗੇ ਲੈ ਕੇ ਜਾਣਾ, ਬਦਲਾਅ ਕਰਨਾ, ਰੰਗਲਾ ਪੰਜਾਬ ਬਣਾਉਣਾ। ਅਸੀਂ ਇਹ ਗੱਲਾਂ ਕਰਕੇ ਲੋਕਾਂ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਹਾਂ ਵੀ ਗੁੰਮਰਾਹ ਹੋ ਗਿਆ ਪੰਜਾਬ, ਵੀ ਜਦੋਂ ਇਹੋ ਜਿਹੀਆਂ ਪਾਲਿਸੀਆਂ ਦਾ ਅਸੀਂ ਸੁਣਦੇ ਹਾਂ ਵੀ ਗੌਰਮੈਂਟ ਇਹੋ ਜਿਹੀਆਂ ਪਾਲਿਸੀਆਂ ਲੈ ਰਹੀ ਹੈ, ਜ਼ਿਮੀਂਦਾਰ ਨਾਲ ਸਰਾਸਰ ਇਹ ਧੱਕਾ ਹੋ ਰਿਹਾ ਹੈ ਕਿ ਜ਼ਿਮੀਂਦਾਰ ਦੀ ਧੱਕੇ ਦੇ ਨਾਲ ਜਿਹੜੀ ਜ਼ਮੀਨ ਉਹ ਇੱਕ ਖੋਹਣ ਵਾਲਾ ਕੰਮ ਇਹ ਗੌਰਮੈਂਟ ਕਰ ਰਹੀ ਹੈ।
ਪਰ ਪੰਜਾਬ ਸਰਕਾਰ ਤਾਂ ਕਹਿ ਰਹੀ ਵੀ ਇਸ ਪਾਲਿਸੀ ਦੇ ਨਾਲ ਜਿਹੜਾ ਕਿਸਾਨਾਂ ਨੂੰ ਬਹੁਤ ਲਾਭ ਹੋਊ।
ਕਿਹੜਾ ਲਾਭ ਹੋਊਗਾ ਜੀ? ਉਹ ਤਾਂ ਕਿਸੇ ਵੀ ਕੀਮਤ ਤੇ ਕਿਸਾਨਾਂ ਨੇ ਜ਼ਮੀਨ ਦੇਣ ਦੀ ਗੱਲ ਕਰਨੀ, ਮਰਨ ਮਰਾਣ ਤੇ ਹੋਏ ਪਏ ਨੇ। ਇਹਦੇ ਨਾਲ ਤਾਂ ਬਹੁਤ ਨੁਕਸਾਨ ਹੈ, ਸਰਕਾਰ ਨੂੰ ਵੀ ਨੁਕਸਾਨ ਹੀ ਹੋਣਾ। ਕਿਉਂ ਅੱਗੇ 27 ਦੀ ਇਲੈਕਸ਼ਨ ਆ ਜਿਹੜੀ ਉਹ ਨੇੜੇ ਆ ਰਹੀ ਹੈ ਤੇ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦੇ ਅੱਗੇ ਬੋਰਡ ਆਪਣੇ ਖੇਤਾਂ 'ਚ ਲਾਉਣੇ ਸ਼ੁਰੂ ਕਰ ਦਿੱਤੇ। ਇਹ ਆਪਣੇ ਪ੍ਰਸ਼ਾਸਨ ਰਾਹੀਂ ਰੋਡ ਤੋਂ ਉਹਨਾਂ ਨੂੰ ਰੋਕਦੇ ਨੇ। ਉਹਨਾਂ ਨੇ ਆਪਣੇ ਖੇਤਾਂ 'ਚ ਲੁਧਿਆਣੇ ਏਰੀਏ ਦੇ ਵਿੱਚ ਅਸੀਂ ਦੇਖਿਆ ਜਾ ਕੇ ਉਹਨਾਂ ਨੇ ਬੋਰਡ ਲਾਏ ਆ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ, ਅਵਾਰਾ ਡੰਗਰਾਂ ਦਾ, ਅਵਾਰਾ ਕੁੱਤਿਆਂ ਦਾ ਅਸੀਂ ਇਹ ਪਿੰਡ ਦੇ ਵਿੱਚ ਵੜਨਾ ਮਨ੍ਹਾ ਹੈ। ਤੇ ਇਹ ਪਾਰਟੀ ਲਈ, ਸਰਕਾਰ ਲਈ ਬਹੁਤ ਹੀ ਸ਼ਰਮ ਵਾਲੀ ਗੱਲ ਆ। ਅਸੀਂ ਵੀ ਬਹੁਤ ਸ਼ਰਮ ਮਹਿਸੂਸ ਕਰਦੇ ਹਾਂ ਕਿ ਇੱਦਾਂ ਦੇ ਬੋਰਡ ਦੀ ਕਿਉਂ ਨੌਬਤ ਆਈ ਹੈ। ਤੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਪਾਲਿਸੀ ਨੂੰ ਵਾਪਸ ਲੈ ਕੇ ਜਾਵੇ ਤਾਂ ਕਿ ਜਿਹੜਾ ਜ਼ਿਮੀਂਦਾਰ ਆਪਣੀ ਜ਼ਮੀਨ ਵੇਚਦਾ ਤਾਂ ਵੈਸੇ ਹੀ 9-9, 10-10 ਕਰੋੜ ਦਾ ਕਿੱਲਾ ਹੈ, ਉਹ ਵੇਚ ਸਕਦਾ ਹੈ। ਧੱਕੇ ਨਾਲ ਖੋਹਣ ਵਾਲੀ ਜ਼ਮੀਨ ਦੀ ਇਹ ਪਾਲਿਸੀ ਗੌਰਮੈਂਟ ਨਾ।
ਕੇਂਦਰ ਸਰਕਾਰ ਪਹਿਲਾਂ ਖੇਤੀ ਕਾਨੂੰਨ ਲੈ ਕੇ ਆਈ ਸੀ, ਹੁਣ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਇਹ ਦੋਨਾਂ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤਾਂ ਦੇਖੋ ਜੀ, ਬੀਜੇਪੀ ਦੀ ਸਰਕਾਰ ਸੀ, ਮੋਦੀ ਸਰਕਾਰ ਪੰਜਾਬ ਨਾਲ ਸਰਾਸਰ ਧੱਕਾ ਅੱਜ ਵੀ ਕਰ ਰਹੀ ਹੈ ਸੈਂਟਰ ਲੈਵਲ ਤੇ, ਕਿਉਂਕਿ ਜੋ ਆਪਣੇ ਭਾਅ ਦੇਣੇ ਨੇ, ਐਮਐਸਪੀ ਦੀ ਜਿਹੜਾ ਰੌਲਾ ਇਹ ਵਿੱਚੇ ਚੱਲ ਰਿਹਾ, ਤਿੰਨੇ ਕਾਨੂੰਨ ਜਿਹੜੇ ਬਣਾਏ ਸੀ ਉਹਨਾਂ ਨੇ, ਤੇ ਉਹ ਤਾਂ ਕਰ ਹੀ ਰਹੇ ਜੀ ਧੱਕਾ। ਹੁਣ ਪੰਜਾਬ ਸਰਕਾਰ ਜਿਹੜੀ ਹੱਥੀਂ ਚੁਣੀ ਹੋਈ ਹੈ ਸਾਡੀ, ਅਸੀਂ ਘਰ ਘਰ ਜਾ ਕੇ ਲੋਕਾਂ 'ਚ ਪ੍ਰਚਾਰ ਕੀਤਾ ਵੀ ਪੰਜਾਬ ਨੂੰ ਆਪਾਂ ਬਦਲਾਅ ਦੇ ਤੌਰ ਤੇ ਦੇਖਣਾ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ। ਜੇ ਅੱਜ ਹੁਣ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਹੀ ਇਹ ਪਾਲਿਸੀਆਂ ਉੱਦਾਂ ਦੀਆਂ ਆਉਂਦੀਆਂ ਨੇ ਤਾਂ ਸਾਨੂੰ ਬਹੁਤ ਦੁੱਖ ਲੱਗਦਾ। ਨਹੀਂ, ਮੈਂ ਕੋਈ ਟਿੱਪਣੀ ਅਮਲੋਹ ਐਮਐਲਏ ਨਾਂ ਲੈ ਕੇ ਨਹੀਂ ਕੀਤੀ ਕੋਈ ਵੀ ਉਹਦਾ ਉਹ ਕਰ ਰਿਹਾ। ਅਸੀਂ ਹਲਕੇ ਦੇ ਲੋਕ ਕੀ ਉਹਨੇ ਜਿਹੜੇ ਮੇਰਾ ਮੇਨ ਕਾਰਨ ਇਹੀ ਹੈ ਜੋ ਨਾਰਾਜ਼ਗੀ ਐਮਐਲਏ ਨਾਲ, ਵੀ ਜਿਹੜੇ ਪੁਰਾਣੇ ਵਰਕਰ ਸੀ, ਜਿਨ੍ਹਾਂ ਨੇ ਪਾਰਟੀ ਨੂੰ ਸਟੈਂਡ ਕੀਤਾ, ਘਰ ਘਰ ਜਾ ਕੇ ਪੰਜਾਬ ਸਰਕਾਰ ਆਪਣੀ ਪਾਲਿਸੀਆਂ ਪਾਰਟੀ ਦੀਆਂ ਪਹੁੰਚਾਈਆਂ ਨੇ, ਹਰ ਲੋਕਾਂ ਦੇ ਮਨ ਦੇ ਵਿੱਚ ਇਹ ਘਰ ਕੀਤਾ ਵੀ ਇਹ ਸਰਕਾਰ ਨੂੰ ਆਪਾਂ ਨੂੰ ਲਿਆਉਣਾ ਚਾਹੀਦਾ, ਤੀਜਾ ਬਦਲ ਇਹੀ ਹੈ ਆਮ ਆਦਮੀ ਪਾਰਟੀ। ਤਾਂ ਉਹ ਮੁੱਦਿਆਂ ਤੇ ਕੰਮ ਨਹੀਂ ਹੋ ਰਹੇ। ਲੋਕ ਕਹਿੰਦੇ ਨੇ ਯਾਰ ਐਮਐਲਏ ਫੋਨ ਨਹੀਂ ਚੱਕਦਾ, ਐਮਐਲਏ ਕਿਸੇ ਦੀ ਸੁਣਦਾ ਨਹੀਂ, ਨਾ ਕਿਸੇ ਨਾਲ ਗੱਲ ਕਰਦਾ। ਤੇ ਜਿਹੜੇ ਹੋਰ ਪਾਰਟੀਆਂ ਚੋਂ ਆਏ ਨੇ ਬੰਦੇ, ਉਹਨਾਂ ਨੂੰ ਨਾਲ ਲੈ ਕੇ ਹਲਕੇ ਦੇ ਵਿੱਚ ਜਾਂਦਾ, ਤਾਂ ਜਿਹੜੇ ਜਿੰਨੇ ਵੀ ਪੁਰਾਣੇ ਵਰਕਰ ਸੀਗੇ ਉਹਨਾਂ ਨੂੰ ਘਰਾਂ 'ਚ ਬਿਠਾਇਆ ਹੋਇਆ, ਤੇ ਇਸ ਕਰਕੇ ਐਮਐਲਏ ਨਾਲ ਸਾਡੀ ਨਾਰਾਜ਼ਗੀ।
ਹੋਰ ਵੀ ਜਿਹੜੇ ਲੋਕ ਇਸ ਪਾਲਿਸੀ ਨੂੰ ਚੰਗਾ ਕਹਿ ਰਹੇ, ਚਾਹੇ ਉਹ ਵਿਧਾਇਕ ਹੋਣ ਜਾਂ ਆਗੂ ਹੋਣ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਸੰਦੇਸ਼ ਦੇਣਾ?
ਹਾਂ ਜੀ, ਐਮਐਲਏ ਦੇ ਵਿੱਚੋਂ ਕੋਈ ਨਹੀਂ, ਜਿਹੜਾ 92 ਐਮਐਲਏ, 92 ਤੋਂ ਵੀ ਉੱਪਰ ਜ਼ਿਆਦੇ ਹੋ ਗਏ ਹੁਣ, ਦੂਜੀਆਂ ਜਿਹੜੀਆਂ ਸੀਟਾਂ ਜਿੱਤੀਆਂ ਨੇ, ਕੋਈ ਐਮਐਲਏ ਨਹੀਂ ਬੋਲ ਰਿਹਾ। ਦੇਖੋ, ਕਿਸੇ ਨੂੰ ਤਾਂ ਬੋਲਣਾ ਚਾਹੀਦਾ ਵੀ ਕਿਸਾਨ ਦੇ ਹੱਕ 'ਚ ਗੱਲ ਕਰਨੀ ਚਾਹੀਦੀ ਹੈ। ਅਸੀਂ ਇਹਨਾਂ ਨੂੰ ਵੀ ਚੰਗਾ ਨਹੀਂ ਸਮਝਦੇ ਵੀ ਐਮਐਲਏ ਨੇ ਜਿਹੜੇ ਚੁਣੇ ਹੋਏ ਲੋਕਾਂ ਨੇ, ਇਹਨਾਂ ਨੇ ਚੁਣੇ ਨੇ। ਜੇ ਉਹਨਾਂ ਲੋਕਾਂ ਨੇ ਧੱਕਾ ਹੋਵੇ ਅੱਜ, ਫੇਰ ਕੀ ਕਹਿ ਸਕਦੇ ਆਪਾਂ? ਠੀਕ ਹੈ ਜੀ, ਸਰਾਸਰ ਗਲਤ ਗੱਲ ਹੈ। ਐਮਐਲਏ ਨੂੰ ਖੁਦ ਨੂੰ ਆਪਣੀ ਜ਼ਮੀਰ ਹੈ ਜਿਹੜੀ ਜਗਾਉਣੀ ਚਾਹੀਦੀ ਹੈ, ਤਾਂ ਇਹਦੇ ਵਿਰੁੱਧ ਉੱਥੇ ਉਹਨਾਂ ਨੂੰ, ਪਾਰਟੀ ਨੂੰ, ਸਰਕਾਰ ਨੂੰ ਦੱਸਣਾ ਚਾਹੀਦਾ।